ਜਗਰਾਉਂ ਦੇ ਵਿੱਚ ਇੱਕ ਨਕਲੀ ਕਰੰਸੀ ਛਾਪਣ ਵਾਲੀ ਤਿੱਕੜੀ ਗਿਰੋਹ ਦਾ ਪੁਲਿਸ ਨੇ ਪਰਦਾਫਾਸ਼ ਕੀਤਾ ਹੈ। ਤਿੱਕੜੀ ਗਿਰੋਹ ਦੇ ਵਿੱਚੋਂ ਸਿਰਫ ਇੱਕ ਹੀ ਵਿਅਕਤੀ ਪੁਲਿਸ ਨੇ ਸੋਲਾਂ ਹਜ਼ਾਰ ਦੀ ਨਕਲੀ ਕਰੰਸੀ ਦੇ ਨਾਲ ਗ੍ਰਿਫਤਾਰ ਕੀਤਾ ਹੈ। ਆਓ ਦੱਸ ਦਈਏ ਪੂਰਾ ਮਾਮਲਾ ਕੀ ਹੈ। ਮਾਮਲਾ ਜਗਰਾਉਂ ਥਾਣਾ ਸਿਟੀ ਦੀ ਪੁਲਿਸ ਨੇ ਜਾਲੀ ਕਰੰਸੀ ਛਾਪ ਕੇ ਸਪਲਾਈ ਕਰਨ ਵਾਲੀ ਇੱਕ ਤਿੱਕੜੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਜਾਲੀ ਕਰੰਸੀ ਸਪਲਾਈ ਕਰਨ ਜਾ ਰਹੀ ਤਿੱਕੜੀ ਨੂੰ ਘੇਰਿਆ ਤਾਂ ਕਾਰ ਸਵਾਰ ਦੇ ਸਾਥੀ ਭੱਜ ਨਿਕਲੇ, ਜਦਕਿ ਤੀਸਰੇ ਨੂੰ ਸੋਲਾਂ ਹਜ਼ਾਰ ਦੀ ਜਾਲੀ ਕਰੰਸੀ ਸਮੇਤ ਗ੍ਰਿਫਤਾਰ ਕਰ ਲਿਆ। ਐਸਐਸਪੀ ਨਵਜੀਤ ਸਿੰਘ ਬੈਂਸ ਨੇ ਦੱਸਿਆ ਕਿ ਡੀਐਸਪੀ ਜਸਜੋਤ ਸਿੰਘ ਦੀ ਨਿਗਰਾਨੀ ਅਤੇ ਥਾਣਾ ਸਿਟੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਸਥਾਨਕ ਰਾਣੀ ਝਾਂਸੀ ਚੌਂਕ ਵਿਖੇ ਸ਼ੱਕੀ ਵਹੀਕਲਾਂ ਦੀ ਚੈਕਿੰਗ ਕਰ ਰਹੀ ਸੀ। ਇਸੇ ਦੌਰਾਨ ਮੁਖਬਰ ਨੇ ਸੂਚਨਾ ਦਿੱਤੀ ਕਿ ਗਿੱਦੜਬਾਹਾ ਦੇ ਵੱਖ-ਵੱਖ ਪਿੰਡਾਂ ਦੇ ਰਹਿਣ ਵਾਲੇ ਤਿੰਨ ਵਿਅਕਤੀ, ਜੋ ਕਿ ਜਾਲੀ ਕਰੰਸੀ ਛਾਪਣ ਦਾ ਗੋਰਖ ਧੰਦਾ ਕਰਦੇ ਹਨ, ਅੱਜ ਆਪਣੀ ਕਾਰ ਵਿੱਚ ਸਵਾਰ ਹੋ ਕੇ ਜਗਰਾਉਂ ਤੋਂ ਲੰਘ ਰਹੇ ਹਨ, ਜਿਸ ਤੇ ਪੁਲਿਸ ਪਾਰਟੀ ਨੇ ਮੁੱਲਾਂਪੁਰ ਸਾਈਡ ਤੋਂ ਅਲੀਗੜ੍ਹ ਰੋਡ ਹਾਈਕੋਰਟ ਨੂੰ ਜਾਂਦੀ ਸੜਕ ਤੇ ਨਾਕਾਬੰਦੀ ਕੀਤੀ। ਇਸੇ ਦੌਰਾਨ ਮੁੱਲਾਂਪੁਰ ਸਾਈਡ ਤੋਂ ਆ ਰਹੀ ਦਿੱਲੀ ਨੰਬਰ ਦੀ ਰੋਡਾ ਦਿੱਲੀ ਨੰਬਰ ਦੀ ਹੋਂਡਾ ਸਿਟੀ ਕਾਰ ਨੂੰ ਰੋਕਿਆ ਤਾਂ ਉਸ ਵਿੱਚ ਸਵਾਰ ਤਿੰਨ ਵਿਅਕਤੀਆਂ ਵਿੱਚੋਂ ਦੋ ਕਾਰ ਛੱਡ ਕੇ ਭੱਜ ਨਿਕਲੇ, ਜਦਕਿ ਇੱਕ ਮਨਪ੍ਰੀਤ ਪੁੱਤਰ ਦੁੱਲਾ ਸਿੰਘ ਵਾਸੀ ਪਿੰਡ ਕੋਟੋ ਭਾਈ ਕੋਠੇ ਮਾਨਾਵਾਲੀਏ ਢਾਂਡੀਆਂ ਗਿੱਦੜਬਾਹਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਮਾਮਲੇ ਵਿੱਚ ਗ੍ਰਿਫਤਾਰ ਮਨਪ੍ਰੀਤ ਅਤੇ ਉਸ ਦੇ ਫਰਾਰ ਸਾਥੀਆਂ ਮਨੀ ਪੁੱਤਰ ਕਰਤਾਰ ਸਿੰਘ ਅਤੇ ਦੀਪੂ ਵਾਸੀਵਾਨ ਪਿੰਡ ਸਾਹਿਬ ਚੰਦ ਗਿੱਦੜਬਾਹਾ ਖਿਲਾਫ ਥਾਣਾ ਸਿਟੀ ਵਿਖੇ ਮੁਕੱਦਮਾ ਦਰਜ ਕਰ ਲਿਆ। ਥਾਣਾ ਸਿਟੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਮਨਪ੍ਰੀਤ ਕੋਲੋਂ ਪੰਜ ਸੌ, ਦੋ ਸੌ ਅਤੇ ਸੌ ਸੌ ਦੇ ਸੋਲਾਂ ਹਜ਼ਾਰ ਤਿੰਨ ਸੌ ਰੁਪਏ ਦੀ ਭਾਰਤੀ ਕਰੰਸੀ ਬਰਾਮਦ ਹੋਈ ਹੈ। ਉਹਨਾਂ ਦੀ ਬਰਾਮਦ ਕੀਤੀ ਕਾਰ ਵਿੱਚੋਂ ਇੱਕ ਪ੍ਰਿੰਟਰ ਵੀ ਮਿਲਿਆ ਹੈ। ਇੰਸਪੈਕਟਰ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਮਨਪ੍ਰੀਤ ਨੂੰ ਅਦਾਲਤ ਪੇਸ਼ ਕਰਕੇ ਉਸ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ ਹੈ, ਜਿਸ ਵਿੱਚ ਪੁੱਛਗਿੱਛ ਦੌਰਾਨ ਜਾਲੀ ਕਰੰਸੀ ਛਾਪਣ ਦੇ ਮਾਮਲੇ ਦਾ ਸਾਰਾ ਪਰਦਾਫਾਸ਼ ਹੋਵੇਗਾ। ਦੱਸ ਦਈਏ ਕਿ ਜਗਰਾਉਂ ਦੇ ਵਿੱਚ ਇੱਕ ਨਕਲੀ ਕਰੰਸੀ ਛਾਪਣ ਵਾਲੀ ਗਿਰੋਹ ਦਾ ਕੱਲ੍ਹ ਪੁਲਿਸ ਨੇ ਪਰਦਾਫਾਸ਼ ਕੀਤਾ ਹੈ। ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਸੀ ਕਿ ਇੱਕ ਨਕਲੀ ਕਰੰਸੀ ਛਾਪਣ ਵਾਲੀ ਗਿਰੋਹ ਜਗਰਾਉਂ ਤੋਂ ਹੁੰਦਿਆਂ ਮੁੱਲਾਂਪੁਰ ਦੇ ਰੋਡ ਤੋਂ ਹੁੰਦਿਆਂ ਦਿੱਲੀ ਜਾ ਰਹੀ ਹੈ ਤੇ ਉਹਨਾਂ ਨੇ ਸ਼ੱਕ ਦੇ ਆਧਾਰ ਤੇ ਦਿੱਲੀ ਨੰਬਰ ਦੀ ਹੋਂਡਾ ਸਿਟੀ ਨੂੰ ਰੋਕ ਕੇ ਜਦੋਂ ਚੈਕਿੰਗ ਕੀਤੀ ਤਾਂ ਵਿੱਚ ਦੋ ਵਿਅਕਤੀ, ਉਹਨਾਂ ਦੇ ਦੋ ਸਾਥੀ ਜਿਹੜੇ ਕਾਰ ਛੱਡ ਕੇ ਭੱਜ ਗਏ ਸੀ ਤੇ ਪੁਲਿਸ ਦੇ ਹੱਥ ਇੱਕ ਵਿਅਕਤੀ ਸੋਲਾਂ ਹਜ਼ਾਰ ਤਿੰਨ ਸੌ ਨਕਲੀ ਕਰੰਸੀ ਦੇ ਨਾਲ ਜਿਹੜਾ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੀ ਪੂਰੀ ਪੁੱਛਗਿੱਛ ਕਰਕੇ ਸਾਰੇ ਮਾਮਲੇ ਦਾ ਪਰਦਾਫਾਸ਼ ਜਲਦ ਹੀ ਪਰਦਾਫਾਸ਼ ਕੀਤਾ ਜਾਏਗਾ। ਜਗਰਾਉਂ ਦੇ ਵਿੱਚ ਇੱਕ ਨਕਲੀ ਕਰੰਸੀ ਛਾਪਣ ਵਾਲੀ ਤਿੱਕੜੀ ਗਿਰੋਹ ਦਾ ਪੁਲਿਸ ਨੇ ਪਰਦਾਫਾਸ਼ ਕੀਤਾ ਹੈ। ਤਿੱਕੜੀ ਗਿਰੋਹ ਦੇ ਵਿੱਚੋਂ ਸਿਰਫ ਇੱਕ ਹੀ ਵਿਅਕਤੀ ਪੁਲਿਸ ਨੇ ਸੋਲਾਂ ਹਜ਼ਾਰ ਦੀ ਨਕਲੀ ਕਰੰਸੀ ਦੇ ਨਾਲ ਗ੍ਰਿਫਤਾਰ ਕੀਤਾ ਹੈ। ਆਓ ਦੱਸ ਦਈਏ ਪੂਰਾ ਮਾਮਲਾ ਕੀ ਹੈ। ਮਾਮਲਾ ਜਗਰਾਉਂ ਥਾਣਾ ਸਿਟੀ ਦੀ ਪੁਲਿਸ ਨੇ ਜਾਅਲੀ ਕਰੰਸੀ ਛਾਪ ਕੇ ਸਪਲਾਈ ਕਰਨ ਵਾਲੀ ਇੱਕ ਤਿੱਕੜੀ ਗਿਰੋਹ ਦਾ ਪਰਦਾਫਾਸ਼ ਕੀਤਾ ਹੈ। ਪੁਲਿਸ ਨੇ ਜਾਅਲੀ ਕਰੰਸੀ ਸਪਲਾਈ ਕਰਨ ਜਾ ਰਹੀ ਤਿੱਕੜੀ ਨੂੰ ਘੇਰਿਆ ਤਾਂ ਕਾਰ ਸਵਾਰ ਦੇ ਸਾਥੀ ਭੱਜ ਨਿਕਲੇ, ਜਦਕਿ ਤੀਸਰੇ ਨੂੰ ਸੋਲਾਂ ਹਜ਼ਾਰ ਦੀ ਜਾਅਲੀ ਕਰੰਸੀ ਸਮੇਤ ਗ੍ਰਿਫਤਾਰ ਕਰ ਲਿਆ। ਐਸਐਸਪੀ ਨਵਜੀਤ ਸਿੰਘ ਬੈਂਸ ਨੇ ਦੱਸਿਆ ਕਿ ਡੀਐਸਪੀ ਜਸਜੋਤ ਸਿੰਘ ਦੀ ਨਿਗਰਾਨੀ ਅਤੇ ਥਾਣਾ ਸਿਟੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਸਥਾਨਕ ਰਾਣੀ ਝਾਂਸੀ ਚੌਂਕ ਵਿਖੇ ਸ਼ੱਕੀ ਵਹੀਕਲਾਂ ਦੀ ਚੈਕਿੰਗ ਕਰ ਰਹੀ ਸੀ। ਇਸੇ ਦੌਰਾਨ ਮੁਖਬਰ ਨੇ ਸੂਚਨਾ ਦਿੱਤੀ ਕਿ ਗਿੱਦੜਬਾਹਾ ਦੇ ਵੱਖ-ਵੱਖ ਪਿੰਡਾਂ ਦੇ ਰਹਿਣ ਵਾਲੇ ਤਿੰਨ ਵਿਅਕਤੀ, ਜੋ ਕਿ ਜਾਅਲੀ ਕਰੰਸੀ ਛਾਪਣ ਦਾ ਗੋਰਖ ਧੰਦਾ ਕਰਦੇ ਹਨ, ਅੱਜ ਆਪਣੀ ਕਾਰ ਵਿੱਚ ਸਵਾਰ ਹੋ ਕੇ ਜਗਰਾਉਂ ਤੋਂ ਲੰਘ ਰਹੇ ਹਨ, ਜਿਸ ਤੇ ਪੁਲਿਸ ਪਾਰਟੀ ਨੇ ਮੁੱਲਾਂਪੁਰ ਸਾਈਡ ਤੋਂ ਅਲੀਗੜ੍ਹ ਰੋਡ ਹਾਈਕੋਰਟ ਨੂੰ ਜਾਂਦੀ ਸੜਕ ਤੇ ਨਾਕਾਬੰਦੀ ਕੀਤੀ। ਇਸੇ ਦੌਰਾਨ ਮੁੱਲਾਂਪੁਰ ਸਾਈਡ ਤੋਂ ਆ ਰਹੀ ਦਿੱਲੀ ਨੰਬਰ ਦੀ ਰੋਡਾ ਦਿੱਲੀ ਨੰਬਰ ਦੀ ਹੋਂਡਾ ਸਿਟੀ ਕਾਰ ਨੂੰ ਰੋਕਿਆ ਤਾਂ ਉਸ ਵਿੱਚ ਸਵਾਰ ਤਿੰਨ ਵਿਅਕਤੀਆਂ ਵਿੱਚੋਂ ਦੋ ਕਾਰ ਛੱਡ ਕੇ ਭੱਜ ਨਿਕਲੇ, ਜਦਕਿ ਇੱਕ ਮਨਪ੍ਰੀਤ ਪੁੱਤਰ ਦੁੱਲਾ ਸਿੰਘ ਵਾਸੀ ਪਿੰਡ ਕੋਟੋ ਭਾਈ ਕੋਠੇ ਮਾਨਾਵਾਲੀਏ ਢਾਂਡੀਆਂ ਗਿੱਦੜਬਾਹਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਮਾਮਲੇ ਵਿੱਚ ਗ੍ਰਿਫਤਾਰ ਮਨਪ੍ਰੀਤ ਅਤੇ ਉਸ ਦੇ ਫਰਾਰ ਸਾਥੀਆਂ ਮਨੀ ਪੁੱਤਰ ਕਰਤਾਰ ਸਿੰਘ ਅਤੇ ਦੀਪੂ ਵਾਸੀਵਾਨ ਪਿੰਡ ਸਾਹਿਬ ਚੰਦ ਗਿੱਦੜਬਾਹਾ ਖਿਲਾਫ ਥਾਣਾ ਸਿਟੀ ਵਿਖੇ ਮੁਕੱਦਮਾ ਦਰਜ ਕਰ ਲਿਆ। ਥਾਣਾ ਸਿਟੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਮਨਪ੍ਰੀਤ ਕੋਲੋਂ ਪੰਜ ਸੌ, ਦੋ ਸੌ ਅਤੇ ਸੌ ਸੌ ਦੇ ਸੋਲਾਂ ਹਜ਼ਾਰ ਤਿੰਨ ਸੌ ਰੁਪਏ ਦੀ ਭਾਰਤੀ ਕਰੰਸੀ ਬਰਾਮਦ ਹੋਈ ਹੈ। ਉਹਨਾਂ ਦੀ ਬਰਾਮਦ ਕੀਤੀ ਕਾਰ ਵਿੱਚੋਂ ਇੱਕ ਪ੍ਰਿੰਟਰ ਵੀ ਮਿਲਿਆ ਹੈ। ਇੰਸਪੈਕਟਰ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ ਗ੍ਰਿਫਤਾਰ ਮਨਪ੍ਰੀਤ ਨੂੰ ਅਦਾਲਤ ਪੇਸ਼ ਕਰਕੇ ਉਸ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕਰ ਲਿਆ ਹੈ, ਜਿਸ ਵਿੱਚ ਪੁੱਛਗਿੱਛ ਦੌਰਾਨ ਜਾਅਲੀ ਕਰੰਸੀ ਛਾਪਣ ਦੇ ਮਾਮਲੇ ਦਾ ਸਾਰਾ ਪਰਦਾਫਾਸ਼ ਹੋਵੇਗਾ। ਦੱਸ ਦਈਏ ਕਿ ਜਗਰਾਉਂ ਦੇ ਵਿੱਚ ਇੱਕ ਨਕਲੀ ਕਰੰਸੀ ਛਾਪਣ ਵਾਲੀ ਗਿਰੋਹ ਦਾ ਕੱਲ੍ਹ ਪੁਲਿਸ ਨੇ ਪਰਦਾਫਾਸ਼ ਕੀਤਾ ਹੈ। ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਸੀ ਕਿ ਇੱਕ ਨਕਲੀ ਕਰੰਸੀ ਛਾਪਣ ਵਾਲੀ ਗਿਰੋਹ ਜਗਰਾਉਂ ਤੋਂ ਹੁੰਦਿਆਂ ਮੁੱਲਾਂਪੁਰ ਦੇ ਰੋਡ ਤੋਂ ਹੁੰਦਿਆਂ ਦਿੱਲੀ ਜਾ ਰਹੀ ਹੈ ਤੇ ਉਹਨਾਂ ਨੇ ਸ਼ੱਕ ਦੇ ਆਧਾਰ ਤੇ ਦਿੱਲੀ ਨੰਬਰ ਦੀ ਹੋਂਡਾ ਸਿਟੀ ਨੂੰ ਰੋਕ ਕੇ ਜਦੋਂ ਚੈਕਿੰਗ ਕੀਤੀ ਤਾਂ ਵਿੱਚ ਦੋ ਵਿਅਕਤੀ, ਉਹਨਾਂ ਦੇ ਦੋ ਸਾਥੀ ਜਿਹੜੇ ਕਾਰ ਛੱਡ ਕੇ ਭੱਜ ਗਏ ਸੀ ਤੇ ਪੁਲਿਸ ਦੇ ਹੱਥ ਇੱਕ ਵਿਅਕਤੀ ਸੋਲਾਂ ਹਜ਼ਾਰ ਤਿੰਨ ਸੌ ਨਕਲੀ ਕਰੰਸੀ ਦੇ ਨਾਲ ਜਿਹੜਾ ਉਹਨਾਂ ਨੇ ਗ੍ਰਿਫਤਾਰ ਕੀਤਾ ਹੈ ਤੇ ਉਹਨਾਂ ਦੀ ਪੂਰੀ ਪੁੱਛਗਿੱਛ ਕਰਕੇ ਸਾਰੇ ਮਾਮਲੇ ਦਾ ਪਰਦਾਫਾਸ਼ ਜਲਦ ਹੀ ਪਰਦਾਫਾਸ਼ ਕੀਤਾ ਜਾਏਗਾ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ, ਤਦ ਤੱਕ ਦਿਓ ਇਜਾਜ਼ਤ, ਧੰਨਵਾਦ।